ਬਹੁਤ ਬਹੁਤ ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਅੱਜ ਅਸੀਂ ਗੱਲ ਕਰਨੀ ਕਿ ਵਿਆਹ ਦੇ ਵਿੱਚ ਜਿਹੜਾ ਛੱਜ ਭੰਨਿਆ ਜਾਂਦਾ ਨਾ, ਉਹਦਾ ਕੀ ਅਰਥ ਆ। ਹੁਣ ਤੁਸੀਂ ਸਾਰੇ ਜਾਣਦੇ ਹੋ ਕਿ ਜਦੋਂ ਜਾਗੋ ਕੱਢੀ ਜਾਂਦੀ ਆ ਨਾ ਵਿਆਹਾਂ 'ਚ, ਤਾਂ ਉਸ ਜਾਗੋ ਦੇ ਵਿੱਚ ਛੱਜ ਭੰਨਿਆ ਜਾਂਦਾ। ਤੇ ਇਹ ਵੀ ਫਿਰ ਤੁਹਾਨੂੰ ਪਤਾ ਕਿ ਜਿਹੜੀ ਜਾਗੋ ਕੱਢੀ ਜਾਂਦੀ ਨਾ, ਉਹ ਨਾਨਕਿਆਂ ਦੀ ਹੁੰਦੀ ਆ। ਤੇ ਫਿਰ ਆਪਾਂ ਗੱਲ ਕਰਨੀ ਆ ਕਿ ਜਿਹੜਾ ਛੱਜ ਭੰਨਦੇ ਆ ਨਾ, ਉਹਦਾ ਕੀ ਅਰਥ ਆ, ਇਹ ਕਿਉਂ ਨਾਨਕੇ ਭੰਨਦੇ ਆ। ਜਦੋਂ ਵੀ ਧੀ ਦਾ ਵਿਆਹ ਹੁੰਦਾ ਨਾ, ਤਾਂ ਮਾਪੇ ਬਹੁਤ ਸਾਰੇ ਫਰਜ਼ ਨਿਭਾਉਂਦੇ ਆ, ਆਪਣੀ ਧੀ ਦੇ ਕਾਰਜ ਕਰਦੇ ਆ ਤੇ ਧੀ ਸੁਖੀ ਵਸੇ ਮਾਂ-ਬਾਪ ਪੂਰਾ ਜ਼ੋਰ ਲਾਉਂਦੇ ਆ। ਤੇ ਫਿਰ ਉਹ ਤਿਉਹਾਰਾਂ 'ਤੇ ਪਹੁੰਚਦੇ ਆ। ਜਦੋਂ ਮਾਂ-ਬਾਪ ਧੀ ਦਾ ਵਿਆਹ ਕਰ ਦਿੰਦੇ ਨਾ, ਤਾਂ ਫਿਰ ਪੇਕਿਆਂ ਦੇ ਫਰਜ਼ ਨਿਭਾਉਂਦੇ ਆ। ਫਿਰ ਲੋਹੜੀ, ਦੀਵਾਲੀ, ਹੋਰ ਬਹੁਤ ਸਾਰੇ ਤਿਉਹਾਰ ਆਉਂਦੇ ਜਿਹਦੇ ਵਿੱਚ ਮਾਪੇ ਫਿਰ ਆਪਣੀ ਧੀ ਕੋਲ ਪਹੁੰਚਦੇ ਆ। ਜਦੋਂ ਧੀ ਦੇ ਘਰ ਬੱਚੇ ਹੁੰਦੇ ਆ, ਉਦੋਂ ਵੀ ਮਾਪਿਆਂ ਦੇ ਬਹੁਤ ਸਾਰੇ ਫਰਜ਼ ਬਣਦੇ ਆ, ਉਹ ਉਦੋਂ ਵੀ ਪਹੁੰਚਦੇ ਆ। ਧੀ ਜਿਹਦੇ ਫਰਜ਼ ਮਾਂ-ਬਾਪ ਧੀ ਦੇ ਆਖਰੀ ਸਾਹਾਂ ਤੱਕ ਨਿਭਾਉਂਦੇ ਆ, ਉਹਦੇ ਮਰਨ ਤੋਂ ਬਾਅਦ ਆਖਰੀ ਕੱਪੜੇ ਵੀ ਮਾਪੇ ਲੈ ਕੇ ਪਹੁੰਚਦੇ ਆ। ਤੇ ਫਿਰ ਇਕੱਲੇ ਧੀ ਦੇ ਹੀ ਫਰਜ਼ ਨਹੀਂ ਨਿਭਾਉਂਦੇ, ਜਦੋਂ ਧੀ ਦੀ ਧੀ ਦਾ ਵਿਆਹ ਹੁੰਦਾ ਨਾ, ਉਦੋਂ ਵੀ ਉਹ ਪੇਕੇ ਜਿਹੜੇ ਹੁੰਦੇ ਨਾ, ਉਹਨਾਂ ਦੇ ਕੁਝ ਫਰਜ਼ ਹੁੰਦੇ ਜਿਹੜੇ ਉਹ ਉਦੋਂ ਵੀ ਨਿਭਾਉਂਦੇ ਆ। ਉਦੋਂ ਵੀ ਦਾਜ, ਕੱਪੜੇ, ਗਹਿਣੇ, ਬਿਸਤਰੇ, ਬਹੁਤ ਸਾਰਾ ਸਮਾਨ ਲੈ ਕੇ ਜਿਹੜੇ ਨਾਨਕੇ ਆ ਨਾ, ਉਹ ਆਪਣੀ ਧੀ ਦੀ ਧੀ ਦੇ ਵਿਆਹ 'ਤੇ ਵੀ ਜਾਂਦੇ ਆ, ਦੋਹਤੀ ਦੇ ਵਿਆਹ 'ਤੇ ਜਾਂਦੇ ਆ। ਭਾਵ ਕਿ ਆਪਣੀ ਧੀ ਦੇ ਬੱਚਿਆਂ ਦੇ ਕਾਰਜ ਵੀ ਕਰਦੇ ਆ। ਤੇ ਫਿਰ ਜਦੋਂ ਵੀ ਉਹ ਇਹਨਾਂ ਰਸਮਾਂ 'ਤੇ ਪਹੁੰਚਦੇ ਆ ਨਾ, ਤਾਂ ਮਾਂ ਬਾਪ ਜਿਹੜੇ ਹੁੰਦੇ ਆ ਨਾ ਧੀ ਦੇ, ਉਹ ਹਮੇਸ਼ਾ ਨੀਵੇਂ ਹੋ ਕੇ ਜਾਂਦੇ। ਧੀ ਦੇ ਪੇਕੇ ਜਿਹੜੇ ਉਹ ਧੀ ਦੇ ਘਰ ਨੀਵੇਂ ਹੋ ਕੇ ਪਹੁੰਚਦੇ ਆ। ਤੇ ਉਹ ਆਪਣਾ ਸਿਰ ਉੱਚਾ ਕਰਕੇ ਕਦੋਂ ਪਹੁੰਚਦੇ ਆ? ਜਦੋਂ ਧੀ ਦੇ ਪੁੱਤ ਦਾ ਵਿਆਹ ਹੁੰਦਾ। ਤੇ ਫਿਰ ਪਹਿਲਾਂ ਪਹਿਲਾਂ ਜਿਹੜੀ ਜਾਗੋ ਸੀ ਨਾ, ਉਹ ਪੁੱਤਾਂ ਦੇ ਵਿਆਹਾਂ 'ਤੇ ਕੱਢੀ ਜਾਂਦੀ ਸੀ। ਹੁਣ ਭਾਵੇਂ ਜਾਗੋ ਧੀ ਪੁੱਤ ਦੋਨਾਂ ਦੇ ਵਿਆਹਾਂ 'ਤੇ ਕੱਢੀ ਜਾਂਦੀ ਆ, ਤੇ ਜਾਗੋ ਨਾਨਕਿਆਂ ਦੀ ਹੀ ਹੁੰਦੀ ਆ। ਪਰ ਉਦੋਂ ਜਿਹੜੇ ਨਾਨਕੇ ਹੁੰਦੇ ਸੀ, ਉਹ ਧੀ ਦੇ ਪੇਕੇ ਹੁੰਦੇ ਸੀ ਨਾ, ਉਹ ਆਪਣੇ ਦੋਹਤੇ ਦੇ, ਧੀ ਦੇ ਪੁੱਤਰ ਦੇ ਵਿਆਹ 'ਤੇ ਬੜੇ ਚਾਅ ਦੇ ਨਾਲ ਤੇ ਠਾਠ ਦੇ ਨਾਲ ਜਾਂਦੇ ਹੁੰਦੇ ਸੀ ਕਿ ਜਿਹੜੇ ਪੁੱਤ ਦਾ ਵਿਆਹ ਵਾ ਨਾ, ਉਹ ਸਾਡੀ ਧੀ ਵੱਲੋਂ ਹੀ ਪੈਦਾ ਕੀਤਾ ਗਿਆ ਆ। ਤੇ ਫਿਰ ਨਾਨਕੇ ਉਸ ਚਾਅ ਦੇ ਵਿੱਚ, ਮਲਾਹ ਦੇ ਵਿੱਚ ਜਾਗੋ ਕੱਢਦੇ ਹੁੰਦੇ ਸੀ। ਤੇ ਜਦੋਂ ਉਹ ਜਾਗੋ ਕੱਢਦੇ ਸੀ ਨਾ, ਤਾਂ ਉਸ ਜਾਗੋ ਦੇ ਵਿੱਚ ਉਹ ਛੱਜ ਭੰਨਦੇ ਸੀ। ਨੱਚ ਨੱਚ ਕੇ ਉਹ ਸਿਰ ਉੱਚਾ ਕਰਕੇ ਨੱਚਦੇ ਸੀ ਤੇ ਜਾਗੋ ਦੇ ਵਿੱਚ ਛੱਜ ਭੰਨਦੇ ਸੀ, ਜਿਹਦਾ ਅਰਥ ਇਹ ਹੁੰਦਾ ਸੀ ਕਿ ਜਦੋਂ ਤੋਂ ਸਾਡੀ ਧੀ ਵਿਆਹ ਕਰਕੇ ਇਸ ਘਰ ਦੇ ਵਿੱਚ ਆਈ ਆ, ਉਹਨੇ ਇਸ ਘਰ ਦੇ ਸਾਰੇ ਕੰਮ ਕਾਰ, ਜ਼ਿੰਮੇਵਾਰੀਆਂ ਨਿਭਾਈਆਂ ਵਾ।
ਤੇ ਹੁਣ ਇਹ ਛੱਜ ਜਿਹੜਾ ਵਾ, ਇਹ ਅਸੀਂ ਭੰਨ ਦਿੱਤਾ ਵਾ, ਤੋੜ ਦਿੱਤਾ ਵਾ, ਤਾਂ ਕਿ ਹੁਣ ਜਿਹੜੀ ਨਵੀਂ ਵਿਆਹੀ ਆਉਣੀ ਆ, ਉਹ ਜ਼ਿੰਮੇਵਾਰੀਆਂ ਨਿਭਾਵੇ। ਤੇ ਸਾਡੀ ਧੀ ਵੱਲੋਂ ਹੁਣ ਇਹ ਜ਼ਿੰਮੇਵਾਰੀਆਂ ਉਹਨੂੰ ਦਿੱਤੀਆਂ ਗਈਆਂ। ਇਹ ਛੱਜ ਤੋੜ ਦਿੰਦੇ ਆ ਕਿ ਇਹ ਜ਼ਿੰਮੇਵਾਰੀਆਂ ਹੁਣ ਨਵੀਂ ਬਹੂ ਨਿਭਾਊਗੀ, ਕਿਉਂਕਿ ਇਹ ਧੀ ਜੇ ਜਦੋਂ ਦੀ ਵਿਆਹੀ ਆਈ ਆ, 20 ਸਾਲ, 25 ਸਾਲ ਹੋ ਗਏ ਇਹਨੂੰ ਜ਼ਿੰਮੇਵਾਰੀਆਂ ਨਿਭਾਉਂਦੀ ਨੂੰ, ਘਰ ਦੇ ਕੰਮ ਧੰਦੇ ਕਰਦੀ ਨੂੰ, ਤੇ ਹੁਣ ਇਹ ਜ਼ਿੰਮੇਵਾਰੀਆਂ ਖਤਮ ਕਰ ਦਿੱਤੀਆਂ ਵਾ, ਪੁੱਤ ਵਿਆਹ ਦਿੱਤਾ ਆ, ਹੁਣ ਇਹ ਜ਼ਿੰਮੇਵਾਰੀਆਂ ਜਿਹੜੀਆਂ ਵਾ ਨਵੀਂ ਆਈ ਨੂੰਹ ਨਿਭਾਵੇਗੀ। ਇਸ ਕਰਕੇ ਉਹਦੇ ਪੇਕਿਆਂ ਵੱਲੋਂ ਇਹ ਛੱਜ ਨੂੰ ਭੰਨਿਆ ਜਾਂਦਾ ਸੀ। ਹੋਰ ਤੁਹਾਡੀ ਇਸ ਬਾਰੇ ਕੀ ਰਾਏ? ਤੁਹਾਡਾ ਇਸ ਬਾਰੇ ਹੋਰ ਜੇ ਕੋਈ ਵਿਚਾਰ ਆ ਤਾਂ ਤੁਸੀਂ ਜ਼ਰੂਰ ਦੱਸਿਓ। ਉਮੀਦ ਕਰਦੀ ਹਾਂ ਅੱਜ ਦੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇ।